ਮੈਂ ਐਡੀਸੀਪੀ ਹਰਪਾਲ ਸਿੰਘ ਐਡੀਸੀਪੀ ਟ੍ਰੈਫਿਕ ਸਮੂਹ ਅੰਮ੍ਰਿਤਸਰ ਵਾਸੀਆਂ ਅਤੇ ਇਲਾਕਾ ਨਿਵਾਸੀਆਂ ਸਮੂਹ ਪੰਜਾਬੀਆਂ ਨੂੰ ਅਤੇ ਅੰਮ੍ਰਿਤਸਰ ਸ਼ਹਿਰ ਵਿੱਚ ਆਉਣ ਵਾਲੇ ਯਾਤਰੀਆਂ ਨੂੰ ਬੇਨਤੀ ਕਰਦਾ ਹਾਂ ਕਿ ਅੱਜ ਜੋ ਆਮ ਆਦਮੀ ਪਾਰਟੀ ਦੀ ਸ਼ੁਗਰਾਨਾ ਯਾਤਰਾ ਅੰਮ੍ਰਿਤਸਰ ਸ਼ਹਿਰ ਸ੍ਰੀ ਦਰਬਾਰ ਸਾਹਿਬ ਦਰਗੈਨਾ ਮੰਦਰ ਅਤੇ ਸ਼੍ਰੀ ਰਾਮ ਤੀਰਸਾ ਪਹੁੰਚ ਰਹੀ ਹੈ ਜਿਸ ਨੇ 4 ਵਜੇ ਕਰੀਬ ਗੋਲਡਨ ਗੇਟ ਵਿੱਚ ਪਹੁੰਚਣਾ ਹੈ ਉਸ ਤੋਂ ਬਾਅਦ ਭੰਡਾਰੀ ਪੁਲ ਭੰਡਾਰੀ ਪੁਲ ਤੋਂ ਹਾਲ ਗੇਟ ਵਾਇਆ ਭਰਾਵਾਂ ਦਾ ਢਾਬਾ ਹੁੰਦੇ ਹੋਏ ਸ੍ਰੀ ਦਰਬਾਰ ਸਾਹਿਬ ਦਰਬਾਰ ਸਾਹਿਬ ਦਰਸ਼ਨ ਕਰਨ ਤੋਂ ਬਾਅਦ ਵਾਪਸ ਕਟੜਾ ਜੈਮਲ ਸਿੰਘ ਸਿਕੰਦਰੀ ਗੇਟ ਹਾਥੀ ਗੇਟ ਉਸ ਤੋਂ ਬਾਅਦ ਦਰਗਿਆਨਾ ਮੰਦਰ ਦਰਸ਼ਨ ਕਰਨਗੇ ਦਰਗਿਆਨਾ ਮੰਦਰ ਦਰਸ਼ਨ ਕਰਨ ਤੋਂ ਬਾਅਦ ਉਹ ਪ੍ਰਾਗਦਾਸ ਚੌਂਕ ਸਟੇਸ਼ਨ ਦੀ ਬੈਕ ਸਾਈਡ ਤੋਂ ਨਹੀਂ ਹੋ ਕੇ ਪਕੌੜਿਆਂ ਵਾਲੇ ਜਿਹੜਾ ਚੌਕ ਹੈ ਉੱਥੋਂ ਦੀ ਉੱਪਰ ਭੰਡਾਰੀ ਪੁਲ ਚੜ੍ਹ ਕੇ ਸਟੇਸ਼ਨ ਵਾਲੀ ਸਾਈਡ ਨੂੰ ਹੋ ਕੇ ਉੱਥੋਂ ਸਟੇਸ਼ਨ ਦੇ ਅੱਗੇ ਦੀ ਜਾ ਕੇ ਕੰਟਰੋਲਮੈਂਟ ਚੌਕ ਉਸ ਤੋਂ ਅੱਗੇ ਬਾਲਵਿਕ ਚੌਕ ਫਿਰ ਗਵਾਲ ਮੰਡੀ ਅਤੇ ਯੂਨੀਵਰਸਿਟੀ ਦੀ ਬੈਕ ਸਾਈਡ ਤੋਂ ਮਾਲ ਮਾਲਾ ਸਾਈਂ ਇਸ ਰਸਤੇ ਰਾਮ ਤੀਰਥ ਨੂੰ ਇਹ ਜਿਹੜੀ ਸ਼ੁਕਰਾਨਾ ਯਾਤਰਾ ਜਾਵੇਗੀ ਇਸ ਟਾਈਮ ਆਮ ਲੋਕਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਆਮ ਯਾਤਰੀਓ ਅਤੇ ਸ਼ਰਧਾਲੂਆਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਭੰਡਾਰੀ ਪੁਲ ਜਿਹੜਾ ਵਾ ਜਿਸ ਤੇ ਕਰੀਬ ਯਾਤਰਾ 4 5 ਵਜੇ 4:30 5 ਵਜੇ ਪਹੁੰਚ ਜਾਈਗੀ ਉਸ ਟਾਈਮ ਜਿੰਨਾਂ ਲੋਕਾਂ ਨੇ ਯੂਨੀਵਰਸਿਟੀ ਸਾਈਡ ਤੋਂ ਜਾਂ ਰਣਜੀਤ ਐਵੇਨਿਊ ਸਾਈਡ ਤੋਂ ਦਰਬਾਰ ਸਾਹਿਬ ਵਾਲ ਸਾਈਡ ਜਿਨ੍ਹਾਂ ਨੇ α1 ਵਾਲੀ ਸਾਈਡੋਂ ਜਾਣਾ ਹੋਵੇ ਉਹ ਕਿਰਪਾ ਕਰਕੇ ਬਾਈਪਾਸ ਵਾਲਾ ਰਸਤਾ ਜਿਹੜਾ ਖਤਿਆਰ ਕਰਨ ਭੰਡਾਰੀਪੁਰ ਵਾਲੀ ਸਾਈਡ ਨੂੰ ਆਉਣ ਦੀ ਨਾ ਕਿਰਪਾਤਾ ਕਰਨ ਕਿਉਂਕਿ ਭੰਡਾਰੀਪੁਰ ਜਿਹੜਾ ਵਾ ਉਸ ਟਾਈਮ ਦੇਤੇ ਸ਼ੁਕਰਾਨਾ ਯਾਤਰਾ ਦੇ ਕਰਕੇ ਉੱਥੋਂ ਦੀ ਟ੍ਰੈਫਿਕ ਜਿਹੜੀ ਡਿਵਰਟ ਕੀਤੀ ਜਾ ਰਹੀ ਆ ਕਿਰਪਾ ਕਰਕੇ ਜਿਹਦੇ ਜਿਨ੍ਹਾਂ ਨੇ ਇਸ ਰੰਜੀਦਾ ਵੀ ਨਿਊ ਸਾਈਡ ਤੋਂ ਆ ਕੇ ਜਿਨ੍ਹਾਂ ਨੇ ਬੱਸ ਸਟੈਂਡ ਸਾਈਡ ਨੂੰ ਜਾਣਾ ਵਾ ਉਹ ਫੋਰੈਸ ਚੌਂਕ ਤੋਂ ਹੁਸੈਨਪੁਰਾ ਚੌਂਕਾ ਨਹੀਂ ਹੋ ਕੇ ਉਹ ਜਿਹੜੇ ਉੱਥੇ ਬੱਸ ਸਟੈਂਡ ਜਾ ਸਕਦੇ ਨੇ ਇਸੇ ਤਰ੍ਹਾਂ ਈ ਰਿਕਸ਼ਾ ਬੈਟਰੀ ਵਾਲੇ ਨੂੰ ਸਾਰਿਆਂ ਨੂੰ ਸੂਚਿਤ ਕੀਤਾ ਜਾਂਦਾ ਕਿ ਉਹ ਜਿਹੜੀ ਸਵਾਰੀਆਂ ਨੇ ਉਹਨਾਂ ਨੇ ਬੱਸ ਸਟੈਂਡ ਤੋਂ ਲੈ ਕੇ ਛਾਟੇ ਨੂੰ ਜਾਣਾ ਜਾਂ ਜਿੰਨਾਂ ਸਵਾਰੀਆਂ ਨੂੰ ਲੈ ਕੇ ਉਹਨਾਂ ਨੇ ਛਾਟੇ ਤੋਂ ਬੱਸ ਸਟੈਂਡ ਆਉਣਾ ਉਹ ਉਹਨਾਂ ਸਵਾਰੀਆਂ ਨੂੰ ਸਾਰੀਆਂ ਨੂੰ ਜਾਂਦਾ ਬਾਈਪਾਸ ਲੈ ਕੇ ਆਓ ਜਾਂ ਉਸ ਨੂੰ ਫੋਰੈਸ ਚੌਂਕ ਤੋਂ ਹਸੈਨਪੁਰਾ ਚੌਂਕ ਹੋ ਕੇ ਆਉਣ ਜਾਂ ਉਸ ਤੋਂ ਜੋੜਾ ਫਾਟਕ ਵਾਲੀ ਸਾਈਡ ਦੀ ਲੈ ਕੇ ਰਾਮਤ라이 ਚੌਂਕ ਤੇ ਆ ਕੇ ਫਿਰ ਉਹਨਾਂ ਨੂੰ ਬੱਸ ਸਟੈਂਡ ਪਹੁੰਚਾਉਣ ਇਸੇ ਤਰ੍ਹਾਂ ਹੀ ਸ਼ੀਦਾਂ ਸਾਹਿਬ ਵਾਲੀ ਸਾਈਡ ਤੋਂ α ਵਾਲੀ ਸਾਈਡ ਤੋਂ ਜਿੰਨਾਂ ਛਾਤਰਾਂ ਨੇ ਯੂਨੀਵਰਸਿਟੀ ਵਾਲੀ ਸਾਈਡ ਜਾਂ 에어ਪੋਰਟ ਸਾਈਡ ਨੂੰ ਜਾਣਾ ਵਾ ਉਹ ਭੰਡਾਰੀ ਪੁਲ ਨਾ ਆਉਣ ਉਹ ਕਿਰਪਾ ਕਰਕੇ ਬਾਈਪਾਸ ਦੇ ਰਸਤੇ ਜਾਣ ਜਾਂ ਉਹ ਹੁਸੈਨਪੁਰਾ ਚੌਂਕ ਹੋ ਕੇ ਫੋਰੈਸਟ ਚੌਂਕ ਤੋਂ ਜਾ ਕੇ ਰਤਨ ਸਿੰਘ ਚੌਂਕ ਥਾਂ ਦੇ ਜਿਹੜੇ ਬਾਈਪਾਸ ਨੂੰ ਇਖਤਿਆਰ ਕਰਨ ਜਾਂ ਉਹ ਆਪਣਾ ਗਮਟਾਲਾ ਵਾਲੀ ਸਾਈਡ ਨੂੰ ਜਾ ਸਕਦੇ ਹਨ ਇਹ ਜਿਹੜਾ ਰੂਟ ਆ ਕਰੀਬ 3:30 ਵਜੇ ਤੋਂ ਲੈ ਕੇ 4 ਸ਼ਾਮ ਦੇ 6 ਵਜੇ ਤੱਕ 6:00 ਵਜੇ ਤੱਕ ਜਿਹੜਾ ਪਢਾਰੀ ਪੁਲ ਜਿਹੜਾ ਵਾ ਇਹਦੀ ਟ੍ਰੈਫਿਕ ਜਿਹੜੀ ਆ ਇਹਨੂੰ ਡਿਵਰਟ ਕੀਤਾ ਜਾ ਰਿਹਾ ਵਾ ਕਿਰਪਾ ਕਰਕੇ ਸਾਰੇ ਜਿਹੜੇ ਨਿਵਾਸੀ ਨੇ ਉਹ ਟ੍ਰੈਫਿਕ ਦਾ ਸਹਿਯੋਗ ਕਰਨ ਦੀ ਕਿਰਪਾਤਾ ਕਰ ਧੰਨਵਾਦ